Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਕਾਂਗਰਸ ਦੇ ਵਿੱਚ ਜਿਹੜਾ ਮਹੱਤਵਪੂਰਨ ਬਿੱਲ ਪਾਸ ਹੋਣ ਦੇ ਨਾਲ ਰਿਪਬਲਿਕਨਾਂ ਦੀ ਬਹੁਤ ਵੱਡੀ ਜਿੱਤ ਹੋਈ ਆ। ਟਰਾਂਸਜੈਂਡਰ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਇੱਕ ਫੈਸਲਾ ਕਰ ਲਈ ਹੈ, ਵੱਡਾ ਫੈਸਲਾ ਆ। ਇੱਕ ਗੱਲਬਾਤ ਕਰਨੀ ਕੈਲੀਫੋਰਨੀਆ ਦੇ ਵਿੱਚ ਲੱਗੀ ਹੈ ਇਸ ਵੇਲੇ ਜਿਹੜੀ ਵਾਈਲਡ ਫਾਇਰ ਹੈ, ਜੰਗਲੀ ਅੱਗ, ਤੇ ਆਖਰ ਦੇ ਵਿੱਚ ਖਬਰਾਂ ਇਹ ਆ ਰਹੀਆਂ ਕਿ ਕੋਵਿਡ ਉੱਨੀ ਦੁਬਾਰਾ ਫੈਲ ਸਕਦਾ ਹੈ। ਹਰੇਕ ਗਰਮੀਆਂ ਦੇ ਵਿੱਚ ਇਹਦੇ ਕੇਸ ਵੱਧਦੇ ਆ, ਇਸ ਵਾਰੀ ਵੀ ਪਹਿਲਾਂ ਨਾਲੋਂ ਜ਼ਿਆਦਾ ਵਧਣ ਦੀ ਆਸ ਨਜ਼ਰ ਆ ਰਹੀ ਹੈ। ਜਦੋਂ ਦੇ ਰਾਸ਼ਟਰਪਤੀ ਟਰੰਪ ਸੱਤਾ ਦੇ ਵਿੱਚ ਆਏ ਆ ਦੂਜੇ ਕਾਰਜਕਾਲ ਦੇ ਦੌਰਾਨ, ਲਗਭਗ ਉਸ ਸਮੇਂ ਤੋਂ ਇਸ ਗੱਲ ਦੇ ਉੱਤੇ ਚਰਚਾ ਹੋ ਰਹੀ ਆ, ਉਹ ਹੈਗਾ ਵਨ ਬਿਗ ਬਿਊਟੀਫੁਲ ਬਿੱਲ। ਰਾਸ਼ਟਰਪਤੀ ਟਰੰਪ ਨੇ ਬਹੁਤ ਸਖਤ ਆਪਣੀਆਂ ਨੀਤੀਆਂ ਲੈ ਕੇ ਆਂਦੀ ਹੈ, ਬੜੀਆਂ ਉਹ ਉਸ ਗੱਲ ਦੇ ਉੱਤੇ ਮਤਲਬ ਦ੍ਰਿੜ ਨੇ। ਜਿਹੜੇ ਉਹਨਾਂ ਨੇ ਵੋਟਾਂ ਦੇ ਦੌਰਾਨ, ਵੋਟਾਂ ਤੋਂ ਪਹਿਲਾਂ ਗੱਲਾਂ ਬਾਤਾਂ ਕੀਤੀਆਂ ਸੀ, ਉਹਨਾਂ ਨੂੰ ਇਨ ਬਿਨ ਲਾਗੂ ਕਰਨਾ ਚਾਹੁੰਦੇ ਆ। ਉਹ ਸਾਰੀਆਂ ਲਾਗੂ ਕਰਨ ਦੇ ਲਈ ਇੱਕ ਵੱਡਾ ਬਿੱਲ ਲਿਆਂਦਾ ਗਿਆ ਜਿਹੜਾ ਕਾਨੂੰਨ ਬਣਨਾ, ਤੇ ਉਹ ਬਿੱਲ ਪਹਿਲਾਂ ਦੋ ਹਾਊਸ ਨੇ ਜਿਹੜੇ ਕਾਂਗਰਸ ਦੇ, ਇੱਕ ਹਾਊਸ ਆਫ ਰਿਪਰੈਜ਼ੈਂਟੇਟਿਵ ਤੇ ਦੂਜਾ ਜਿਹੜੀ ਸੈਨੇਟ ਆ, ਉਹਨਾਂ ਦੇ ਵਿੱਚ ਉੱਤਰ ਥੱਲੇ ਵਾਰੀ-ਵਾਰੀ ਇਹ ਬਿੱਲ ਜਾਂਦਾ ਰਿਹਾ। ਪਹਿਲਾਂ ਹਾਊਸ ਨੇ ਪਾਸ ਕਰਤਾ, ਸੈਨੇਟ ਨੇ ਤਬਦੀਲੀਆਂ ਕਰਤੀਆਂ, ਮੁੜ ਕੇ ਫੇਰ ਹਾਊਸ 'ਚ ਆ ਗਿਆ, ਹਾਊਸ ਨੇ ਫੇਰ ਕਰ ਦਿੱਤਾ, ਸੈਨੇਟ ਨੇ ਕਰ ਦਿੱਤਾ। ਹੁਣ ਫਾਈਨਲੀ ਅੱਜ ਰਾਸ਼ਟਰਪਤੀ ਟਰੰਪ ਦੇ ਉਹਦੇ ਤੇ ਦਸਤਖਤ ਹੋ ਜਾਣਾ ਤੇ ਕਾਨੂੰਨ ਬਣ ਜਾਣਾ। ਇਹਦੇ ਨਾਲ ਅਮਰੀਕਾ ਦੇ ਵਿੱਚ ਤਬਦੀਲੀ ਬਹੁਤ ਵੱਡੀ ਆਉਣੀ। ਪਹਿਲੀ ਗੱਲ ਤਾਂ ਪੋਲੀਟੀਕਲੀ ਜਦੋਂ ਅਸੀਂ ਇਸ ਬਿੱਲ ਬਾਰੇ ਸੋਚਦੇ ਹਾਂ, ਇਹ ਰਿਪਬਲਿਕਨਾਂ ਦੀ ਬਹੁਤ ਵੱਡੀ ਜਿੱਤ ਆ। ਹਾਲਾਂਕਿ ਵੋਟਾਂ ਦਾ ਫਰਕ ਜਿਹੜਾ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਸਿਰਫ ਚਾਰ ਸੀ, ਦੋ ਸੌ ਅਠਾਰਾਂ ਵੋਟਾਂ ਇਸ ਬਿੱਲ ਦੇ ਹੱਕ 'ਚ ਪਈਆਂ, ਦੋ ਸੌ ਚੌਦਾਂ ਵਿਰੋਧ 'ਚ ਪਈਆਂ। ਸਾਰੇ ਦੇ ਸਾਰੇ ਡੈਮੋਕ੍ਰੈਟ ਉਲਟ ਭੁਗਤੇ ਆ, ਦੋ ਰਿਪਬਲਿਕਨ ਉਲਟ ਭੁਗਤੇ ਆ ਇਸ ਬਿੱਲ ਦੇ, ਬਾਕੀ ਸਾਰੇ ਹੱਕ 'ਚ ਆ। ਬਿੱਲ ਪਾਸ ਹੋ ਗਿਆ। ਬਿੱਲ ਨੇ ਉਥਲ-ਪੁਥਲ ਬਹੁਤ ਕਰਨੀ ਆ ਇਸ ਬਿੱਲ ਨੇ ਜਦੋਂ ਇਹ ਕਾਨੂੰਨ ਬਣ ਗਿਆ। ਕਾਨੂੰਨ ਦੇ ਵਿੱਚ ਦੋ ਤਿੰਨ ਗੱਲਾਂ ਮਹੱਤਵਪੂਰਨ ਨੇ। ਇੱਕ ਤਾਂ ਜਿਹੜੇ ਇਮੀਗ੍ਰੇਸ਼ਨ ਵਾਲੇ ਨੇ, ਉਹਨਾਂ ਦੇ ਹੱਥ ਦੇ ਵਿੱਚ ਤਾਕਤ ਬਹੁਤ ਆ ਜਾਣੀ ਹੈ। ਇਹਨਾਂ ਨੇ ਹੁਣ ਬਖਸ਼ਣਾ ਨਹੀਂ ਕਿਸੇ ਨੂੰ, ਜਿਹੜਾ ਵੀ ਕੱਚਾ ਅਨਡਾਕੂਮੈਂਟਡ ਆ ਉਹਨੂੰ ਛੱਡਣਾ ਨਹੀਂ। ਤਾਕਤ ਬਹੁਤ ਜ਼ਿਆਦਾ, ਤਾਕਤ ਕਿੱਦਾਂ ਆ ਜਾਣੀ? ਉਹਨਾਂ ਨੂੰ ਫੰਡਿੰਗ ਬਹੁਤ ਆ, ਬਾਰਡਰ ਦੇ ਉੱਤੇ ਸਖਤੀ ਕਰਨ ਦੇ ਲਈ ਫੰਡਿੰਗ ਬਹੁਤ ਆ। ਇਹ ਬਿੱਲ ਦੇ ਨਾਲ ਤਿੰਨ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਤੋਂ ਵੀ ਜ਼ਿਆਦਾ ਦਾ ਜਿਹੜਾ ਘਾਟਾ ਦੱਸਿਆ ਜਾ ਰਿਹਾ, ਉਹ ਘਾਟਾ ਆਉਣਾ ਕਿੱਥੋਂ ਆ? ਕਿਉਂਕਿ ਸਪੈਂਡ ਬਹੁਤ ਕਰਨਾ ਇਹਨਾਂ ਨੇ, ਪੈਸਾ ਖਰਚਣਾ ਬਹੁਤ ਆ। ਖਰਚਣਾ ਕਿੱਥੇ ਆ? ਬਾਹਰੋਂ ਆ ਰਹੇ ਲੋਕਾਂ ਨੂੰ ਰੋਕਣ ਦੇ ਲਈ, ਡਿਫੈਂਸ ਦੇ ਉੱਤੇ, ਮਿਜ਼ਾਈਲ ਸਿਸਟਮ ਦੇ ਉੱਤੇ ਪੈਸਾ ਆਉਣਾ ਕਿੱਥੋਂ? ਕੱਟ ਕਰ ਦੇਣੇ ਇਹਨਾਂ ਨੇ ਕਈ ਪਿੰਡਾਂ ਦੇ ਹਸਪਤਾਲ, ਕਈ ਮੈਡੀਕੇਡ ਦੀਆਂ ਜਿਹੜੀਆਂ ਚੀਜ਼ਾਂ, ਦੂਜੇ ਪ੍ਰੋਗਰਾਮ। ਇਹ ਬਹੁਤ ਵੱਡੀ ਜਿਹੜੀ ਦੂਜੀ ਗੱਲ ਇਹ ਆ ਕਿ ਲੋਕ ਕਹਿੰਦੇ ਸੀ ਇਹ ਪਾਸ ਨਹੀਂ ਹੋਣਾ, ਪਰ ਉਹ ਪਾਸ ਹੋ ਗਿਆ ਤੇ ਇਹ ਡੋਨਲਡ ਟਰੰਪ ਦੀ ਤੇ ਰਿਪਬਲਿਕਨ ਦੀ ਬਹੁਤ ਵੱਡੀ ਜਿੱਤ ਆ। ਇਹਦੀ ਕਾਸਟ ਬਹੁਤ ਜ਼ਿਆਦਾ ਆ, ਤਿੰਨ ਪੁਆਇੰਟ ਚਾਰ ਟ੍ਰਿਲੀਅਨ। ਇਹਦੇ ਟੈਕਸ ਕੱਟ, ਕਈ ਟੈਕਸ ਬੰਦ ਹੋਣੇ ਆ ਇਹਦੇ ਵਿੱਚ, ਡਿਫੈਂਸ ਤੇ ਇਮੀਗ੍ਰੇਸ਼ਨ ਦੇ ਉੱਤੇ ਖਰਚਾ ਵਧਣਾ ਆ, ਤੇ ਜਿਹੜਾ ਅਮਰੀਕਾ ਦੇ ਸਿਰ ਕਰਜ਼ਾ ਆ ਪੰਜ ਟ੍ਰਿਲੀਅਨ ਤੋਂ ਜ਼ਿਆਦਾ ਇਹ ਵੱਧ ਜਾਣਾ।
ਜਿਹੜੇ ਕੱਟ ਲੱਗਣੇ ਆ, ਉਹ ਹੈਲਥ ਕੇਅਰ ਦੇ ਵਿੱਚ ਲੱਗਣੇ ਆ ਤਾਂ ਫੂਡ ਏਡ ਦੇ ਉੱਤੇ ਲੱਗਣੇ। ਲਗਭਗ ਇੱਕ ਟ੍ਰਿਲੀਅਨ ਡਾਲਰ ਦਾ ਕੱਟ ਮੈਡੀਕੇਡ ਦੇ ਉੱਤੇ ਲੱਗਣਾ ਤੇ ਦੂਜੇ ਹੈਲਥ ਪ੍ਰੋਗਰਾਮ ਦੇ ਉੱਤੇ। ਇੱਕ ਟ੍ਰਿਲੀਅਨ ਡਾਲਰ, ਤੁਸੀਂ ਦੇਖੋ ਵੀ ਕਿੰਨਾ ਵੱਡਾ ਫਰਕ ਪਊਗਾ। ਇੱਕ ਸੌ ਪਚਾਸੀ ਬਿਲੀਅਨ ਡਾਲਰ ਦਾ ਕੱਟ ਸਨੈਪ, ਜਿਹੜੀਆਂ ਉਹ ਸਟੈਂਪਾਂ ਹੁੰਦੀਆਂ ਜਾਂ ਉਹਦੇ ਉੱਤੇ ਜਿਹੜੀਆਂ ਫੂਡ, ਗਰੀਬ ਲੋਕਾਂ ਨੂੰ ਭੋਜਨ ਦਿੱਤਾ ਜਾਂਦਾ। ਕਈ ਮਿਲੀਅਨ ਲੋਕਾਂ ਦੀ ਹੈਲਥ ਕਵਰੇਜ ਆਉਣ ਵਾਲੇ ਸਮੇਂ ਦੇ ਵਿੱਚ ਜਾ ਸਕਦੀ ਹੈ। ਜਿਹੜਾ ਕੰਗਰੈਸ਼ਨਲ ਬਜਟ ਆਫਿਸ ਆ, ਉਹ ਕਹਿੰਦੇ ਕਿ ਸਤਾਰਾਂ ਮਿਲੀਅਨ ਲੋਕਾਂ ਦੀ ਕਵਰੇਜ ਜਾਂ ਜਿਹੜੀ support ਅਗਲੇ ਦਸਾਂ ਸਾਲਾਂ ਦੇ ਵਿੱਚ ਚਲੇ ਜਾਊਗੀ। ਸਤਾਰਾਂ ਲੱਖ ਨਹੀਂ, ਸਤਾਰਾਂ ਮਿਲੀਅਨ ਲੋਕਾਂ ਦੀ ਕਵਰੇਜ। ਇਹ ਬਹੁਤ ਵੱਡਾ ਜਿਹੜਾ ਅਸਰ ਇਹਦੇ ਨਾਲ ਪੈਣਾ ਹੈ। ਜਿਹੜੀ ਇਮੀਗ੍ਰੇਸ਼ਨ ਕ੍ਰੈਕਡਾਊਨ ਹੈ, ਇੱਕ ਸੌ ਸਤੱਤਰ ਬਿਲੀਅਨ ਡਾਲਰ ਬਾਰਡਰ ਐਨਫੋਰਸਮੈਂਟ ਤੇ ਜਾਣਾ, ਇੱਕ ਸੌ ਸੱਤਰ ਬਿਲੀਅਨ ਡਾਲਰ। ਹੁਣ ਜਿਹੜਾ ਸਾਰੇ ਦਾ ਸਾਰਾ ਇਹ ਹੈਗਾ ਆ, ਮਿਲਟਰੀ ਦੇ ਉੱਤੇ ਜਿਹੜਾ ਪੈਸਾ ਲੱਗਣਾ ਆ, ਇਹ ਸਾਰੇ ਦੇ ਨਾਲ ਹੋਣਾ ਕੀ ਆ? ਡੈਮੋਕ੍ਰੈਟ ਕਹਿੰਦੇ ਆ ਵੀ ਇਹ ਬਹੁਤ ਮਾੜੀ ਗੱਲ ਹੋਈ ਜਿਹੜਾ ਬਿੱਲ ਪਾਸ ਹੋ ਗਿਆ। ਸਟਰੋਂਗਲੀ ਉਹਨਾਂ ਨੇ ਅਪੋਜ਼ ਕੀਤਾ ਹੈ। ਉਹ ਕਹਿੰਦੇ ਬਹੁਤ ਹਾਰਮਫੁਲ ਆ ਇਹ ਤੇ ਇਹਦੇ ਨਾਲ ਜਿਹੜਾ ਨੈਸ਼ਨਲ that ਆ, ਉਹ ਵੱਧ ਜਾਣਾ ਹੈ। ਸੋ ਇਹਨਾਂ ਦੀ ਸੈਲਫ ਇੰਪੋਜ਼ ਡੈਡਲਾਈਨ ਸੀਗੀ ਤੇ ਬਿੱਲ ਪਾਸ ਹੋ ਗਿਆ, ਕਾਨੂੰਨ ਇਹ ਬਣ ਗਿਆ ਤੇ ਪਰ ਇਹਦੇ ਨਾਲ ਅਮਰੀਕਾ ਦਾ ਸਿਸਟਮ ਦੇ ਉੱਤੇ ਫਰਕ ਬਹੁਤ ਪੈਣਾ। ਕਿੰਨਾ ਕੁ ਚੰਗਾ ਪੈਂਦਾ, ਕਿੰਨਾ ਕੁ ਮਾੜਾ ਪੈਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਜਿਹੜੀਆਂ ਰਾਸ਼ਟਰਪਤੀ ਟਰੰਪ ਦੀਆਂ ਨੀਤੀਆਂ ਉਹਨੂੰ ਦੋਹੋਂ ਜਿਹੜੇ ਸਦਨ ਨੇ, ਉਹਨਾਂ ਨੇ ਸਹਿਮਤੀ ਦੇ ਦਿੱਤੀ ਤੇ ਹੁਣ ਉਹ ਜਿਹੜਾ ਕਾਨੂੰਨ ਆ, ਉਹ ਬਣਨ ਜਾ ਰਿਹਾ। ਅਗਲੀ ਗੱਲਬਾਤ ਸੁਪਰੀਮ ਕੋਰਟ ਦੇ ਇੱਕ ਫੈਸਲੇ ਬਾਰੇ। ਹੁਣ ਸੁਪਰੀਮ ਕੋਰਟ ਟਰਾਂਸਜੈਂਡਰ ਸਟੂਡੈਂਟਸ ਸੰਬੰਧੀ ਆਪਣਾ ਫੈਸਲਾ ਦੇਣ ਜਾ ਰਹੀ ਹੈ। ਹਰ ਇੱਕ ਸਟੇਟ ਦੇ ਵਿੱਚ ਸਟੇਟ ਦਾ ਫੈਸਲਾ ਅਲੱਗ ਆ, ਉਹ ਸਟੇਟ ਆਪਣੇ ਹਿਸਾਬ ਨਾਲ ਫੈਸਲਾ ਕਰ ਰਹੀ ਆ। ਹੁਣ ਇਹਦੇ ਉੱਤੇ ਸੁਪਰੀਮ ਕੋਰਟ ਇੱਕ ਫੈਸਲਾ ਦਊਗੀ ਜਿਹੜਾ ਲਗਭਗ ਸਾਰੇ ਦੇਸ਼ ਦੇ ਵਿੱਚ ਲਾਗੂ ਹੋ ਜਾਊਗਾ। ਫੈਸਲਾ ਕੀ ਹੈ? ਜਿਹੜਾ ਟਰਾਂਸਜੈਂਡਰ ਐਥਲੀਟਸ ਨੇ, ਟਰਾਂਸਜੈਂਡਰ ਐਥਲੀਟਸ ਦਾ ਰੌਲਾ ਇਹ ਆ ਵੀ ਇੱਕ ਬੱਚੇ ਦਾ ਜਨਮ ਹੋਇਆ, ਜਨਮ ਵੇਲੇ ਉਹ ਮੁੰਡਾ ਸੀ, ਕਾਫੀ ਵੱਡੀ ਉਮਰ ਤੱਕ ਉਹ ਮੁੰਡਾ ਹੀ ਰਿਹਾ। ਫਿਰ ਉਹਨੂੰ ਇੱਕ ਸਟੇਜ ਤੇ ਜਾ ਕੇ ਲੱਗਿਆ ਵੀ ਨਹੀਂ, ਮੈਨੂੰ ਕੁੜੀ ਬਣਨਾ ਚਾਹੀਦਾ। ਉਹਨੇ ਆਪਣਾ ਦਵਾਈਆਂ ਲੈ ਕੇ, ਸਰਜਰੀ ਕਰਾ ਕੇ, ਸਾਰਾ ਕੁਝ ਕਰਕੇ ਉਹ ਕੁੜੀ ਬਣ ਗਿਆ। ਹੁਣ ਉਹ ਕੁੜੀ ਬਣ ਗਿਆ ਤੇ ਉਹ ਕੁੜੀ ਬਣ ਕੇ ਕਿਹੜੀ ਸਪੋਰਟ, ਜਦੋਂ ਹੁਣ ਮੰਨ ਲਓ ਉਹ ਤੋਂ ਬਾਅਦ ਉਹ ਹੋਈਆਂ ਸਕੂਲਾਂ ਕਾਲਜਾਂ ਦੇ ਵਿੱਚ ਖੇਡਾਂ, ਖੇਡਾਂ ਦੇ ਵਿੱਚ ਉਹ ਜਿਹੜਾ ਮੁੰਡਾ ਕੁੜੀ ਬਣਿਆ ਆ, ਉਹ ਕੁੜੀਆਂ ਵਾਲੀ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰਨ ਲੱਗ ਪਿਆ। ਜਦੋਂ ਉਹਨਾਂ ਦੀ ਖੇਡ ਦੇ ਵਿੱਚ ਉਹ ਪਾਰਟਿਸਿਪੇਟ ਕਰਦਾ ਤਾਂ ਕਿਉਂਕਿ ਉਹਦੀ ਪਾਵਰ ਤੇ ਉਹੀ ਆ ਨਾ, ਉਹਦਾ ਜਿਹੜਾ ਜੁੱਸਾ ਜਾਂ ਸਾਰਾ ਕੁਝ ਉਹ ਤੇ ਮੁੰਡਿਆਂ ਵਾਲਾ ਹੀ ਆ, ਭਾਵੇਂ ਉਹ ਟੈਕਨੀਕਲੀ ਹੁਣ ਕੁੜੀ ਆ। ਤੇ ਉਹ ਉਸ ਗੱਲ ਦੇ ਉੱਤੇ ਕਈ ਸਟੇਟਾਂ ਨੇ ਰੋਕ ਲਾਤੀ ਕਿ ਭਾਈ ਇਹ ਇਨਜਸਟਿਸ ਆ, ਇਹ ਗਲਤ ਗੱਲ ਆ, ਇਹ ਕੁੜੀਆਂ ਦੇ ਨਾਲ ਧੱਕਾ ਆ, ਅਸੀਂ ਇਦਾਂ ਨਹੀਂ ਹੋਣ ਦੇਣਾ ਕਿ ਇਹ ਟਰਾਂਸਜੈਂਡਰਸ ਦੇ ਉੱਤੇ ਪਾਬੰਦੀ ਲਾ ਦਿਓ। ਕੇਸ ਜਿਹੜਾ ਸੀਗਾ ਵੈਸਟ ਵਰਜੀਨੀਆ ਤੇ ਆਈਡਾਹੋ ਤੋਂ ਸੀਗਾ, ਜਿੱਥੇ ਇਹਨਾਂ ਨੇ ਟਰਾਂਸ ਗਰਲਸ ਦੇ ਉੱਤੇ ਬੈਨ ਕਰ ਦਿੱਤਾ ਕਿ ਤੁਸੀਂ ਜਿਹੜੇ ਆਪਣੀਆਂ ਹੈਗੀਆਂ ਇਹ ਪਬਲਿਕ ਸਕੂਲ ਦੇ ਵਿੱਚ, ਉਹਨਾਂ ਦੇ ਵਿੱਚ ਨਹੀਂ ਪਾਰਟੀਸਪੇਟ ਕਰ ਸਕਦੇ ਆ। ਟਰਾਂਸ ਸਟੂਡੈਂਟਸ ਨੇ ਫਾਈਟ ਬੈਕ ਕੀਤਾ ਇਸ ਮਾਮਲੇ ਦੇ ਵਿੱਚ।
ਬੈਕੀ ਪੈਪਰ ਜੈਕਸਨ ਤੇ ਲਿੰਡਸੀ ਹਿਕੌਕਸ, ਉਹਨਾਂ ਨੇ ਇਹ ਕਿਹਾ ਵੀ ਇਹ ਸਾਡੇ ਨਾਲ ਧੱਕਾ, ਵੀ ਅਸੀਂ ਤੇ ਕੁੜੀਆਂ ਕੁੜੀਆਂ ਤੇ ਬਣ ਗਈਆਂ ਅਸੀਂ, ਮਤਲਬ ਉਲਟਾ ਵੀ ਹੋ ਸਕਦਾ, ਪਰ ਜ਼ਿਆਦਾ ਰੌਲਾ ਜਿਹੜਾ ਇਹੀ ਆ। ਲੋਅਰ ਕੋਰਟ ਨੇ ਇਸ ਬੈਨ ਨੂੰ ਬਲੌਕ ਕਰ ਦਿੱਤਾ। ਫੈਡਰਲ ਕੋਰਟ ਕਹਿੰਦੀ ਆ ਕਿ ਇਹ ਜਿਹੜਾ ਬੈਨ ਆ, ਇਹ ਟਾਈਟਲ ਨੌਂ ਨੂੰ ਵਾਇਓਲੇਟ ਕਰਦਾ ਆ। ਟਾਈਟਲ ਨੌਂ ਇਹ ਆ ਕਿ ਜਿਹੜਾ ਕਿਸੇ ਕਿਸਮ ਦੀ ਸਕੂਲਾਂ ਦੇ ਵਿੱਚ ਸੈਕਸ ਡਿਸਕ੍ਰਿਮੀਨੇਸ਼ਨ ਨਾ ਹੋਵੇ, ਉਹਨੂੰ ਲੈ ਕੇ। ਹੁਣ ਟਾਈਟਲ ਨੌਂ ਜਿਹੜਾ, ਇਹ ਸਾਰੇ ਕੁਝ ਦੇ ਵਿੱਚ ਕੀ ਇਸ਼ੂ ਆ? ਬਹੁਤੇ ਜਿਹੜੇ ਸਟੇਟਸ ਨੇ, ਉਹਨਾਂ ਨੇ ਲਗਭਗ ਇਦਾਂ ਦੇ ਬੈਨ ਪਾਸ ਕਰ ਦਿੱਤੇ। ਲਗਭਗ ਅੱਧੀਆਂ ਅਮਰੀਕਾ ਦੀਆਂ ਸਟੇਟਸ ਨੇ ਇਸ ਵੇਲੇ ਉਹਨਾਂ ਕੋਲੇ ਇਹ ਲਾ ਹੈਗਾ ਆ ਜਿਹਦੇ ਤਹਿਤ ਟਰਾਂਸ ਗਰਲਜ਼ ਨੂੰ ਗਰਲਜ਼ ਦੀ ਟੀਮ ਸਕੂਲਾਂ ਦੇ ਵਿੱਚ ਖੇਡਣ ਤੋਂ ਰੋਕਿਆ ਜਾ ਸਕਦਾ। ਹੁਣ ਇਹਦਾ ਜਿਹੜਾ ਸਿੱਧਾ ਇੰਪੈਕਟ ਇਹ ਪੈ ਰਿਹਾ ਆ ਕਿ ਉਹ ਤਾਂ ਸਿਰਫ ਉਹ ਕਹਿੰਦੇ ਅਸੀਂ ਤਾਂ ਉਹਨਾਂ ਸਾਡਾ ਮਕਸਦ, ਜਿਹੜੇ ਇਹ ਟਰਾਂਸ ਸਟੂਡੈਂਟਸ ਨੇ ਜਾਂ ਟਰਾਂਸ ਗਰਲਜ਼ ਨੇ, ਉਹਨਾਂ ਨੇ ਇਹ ਕਿਹਾ ਵੀ ਸਾਡਾ ਮਕਸਦ ਜਿੱਤਣ ਹਾਰਨ ਵਾਲਾ ਨਹੀਂ ਹੈ, ਅਸੀਂ ਤਾਂ ਆਪਣੇ ਵਰਗਿਆਂ ਦੇ ਵਿੱਚ ਖੇਡਣਾ ਚਾਹੁੰਦੇ ਹਾਂ। ਅਸੀਂ ਪਹਿਲਾਂ ਮੁੰਡੇ ਸੀਗੇ, ਹੁਣ ਅਸੀਂ ਕੁੜੀਆਂ ਬਣ ਗਏ ਤੇ ਅਸੀਂ ਕੁੜੀਆਂ 'ਚ ਹੀ ਖੇਡਾਂਗੇ, ਸਾਡੇ ਨਾਲ ਜਿਹੜਾ ਧੱਕਾ ਨਾ ਕਰੋ। ਸੁਪਰੀਮ ਕੋਰਟ ਹੁਣ ਇਹ ਇਹਦੇ ਉੱਤੇ ਫੈਸਲਾ ਦਊਗੀ ਤੇ ਇਹ ਡਿਸੀਜਨ ਜਿਹੜਾ ਹੈ ਇੱਕ ਨੈਸ਼ਨਲ ਰੂਲ ਵੀ ਬਣ ਸਕਦਾ ਹੈ ਟਰਾਂਸ ਐਥਲੀਟਸ ਦੇ ਬਾਰੇ, ਤੇ ਇਹ ਇੱਕ ਬਹੁਤ ਵੱਡਾ ਜਿਹੜਾ ਫੈਸਲਾ ਹੋਏਗਾ। ਅਗਲੀ ਗੱਲਬਾਤ ਜੰਗਲੀ ਅੱਗ ਬਾਰੇ। ਜੰਗਲੀ ਅੱਗ ਜਿਹੜੀ ਮੈਡਰ ਫਾਇਰ ਕਿਹਾ ਜਾ ਰਿਹਾ ਇਹਨੂੰ, ਇਹ ਪਰਸੋਂ ਬੁੱਧਵਾਰ ਨੂੰ ਲੱਗੀ ਆ ਤੇ ਇਸ ਵੇਲੇ ਤੱਕ ਬਵੰਜਾ ਹਜ਼ਾਰ ਏਕੜ ਕੈਲੀਫੋਰਨੀਆ ਦੇ ਵਿੱਚ ਸੜ ਕੇ ਸੁਆਹ ਹੋ ਚੁੱਕਾ। ਕਾਬੂ 'ਚ ਨਹੀਂ ਆ ਰਹੀ ਅੱਗ ਹਜੇ ਤੱਕ। ਹੁਣ ਤੱਕ ਦੀਆਂ ਖਬਰਾਂ ਤੱਕ ਸਿਰਫ ਦਸ ਪਰਸੈਂਟ ਅੱਗ ਅੰਡਰ ਕੰਟਰੋਲ ਆ, ਬਾਕੀ ਸਾਰੀ ਦੀ ਸਾਰੀ ਅੱਗ ਜਿਹੜੀ ਆ ਉਹ ਬਹੁਤ ਜ਼ਿਆਦਾ ਫੈਲੀ ਆ। ਇਹ ਇਸ ਸਾਲ ਦੀ ਕੈਲੀਫੋਰਨੀਆ ਦੇ ਵਿੱਚ ਸਭ ਤੋਂ ਵੱਡੀ ਅੱਗ ਆ ਜਿਹੜੀ ਵੀਹ ਸੌ ਪੱਚੀ ਦੇ ਵਿੱਚ। ਇਹ ਬਿਲਕੁਲ ਸਟੇਟ ਰੂਟ ਇੱਕ ਸੌ ਛਿਆਸਠ ਦੇ ਉੱਤੇ, ਲਾਸ ਪੈਟਸ ਨੈਸ਼ਨਲ ਫੋਰੈਸਟ ਦੇ ਵਿੱਚ, ਜਿਹੜਾ ਸੇਂਟ ਲੂਇਸ ਓਬਿਸਪੋ ਕਾਉਂਟੀ ਦੇ ਨੇੜੇ, ਤੇ ਇਹ ਰੋਡ ਬੰਦ ਕੀਤੇ ਗਏ ਆ। ਰੂਟ ਇੱਕ ਸੌ ਛਿਆਸਠ ਬੰਦ ਕੀਤਾ ਗਿਆ ਸੈਂਟਾ ਮੈਰੀਆ ਤੇ ਨਿਊ ਕੈਮਾ ਦੇ ਵਿਚਕਾਰ। ਇਵੈਕੂਏਸ਼ਨ ਆਰਡਰ, ਲਗਭਗ ਦੋ ਸੌ ਲੋਕ ਜਿਹੜੇ ਉਹਨਾਂ ਨੂੰ ਇਵੈਕੂਏਟ ਕੀਤਾ ਗਿਆ। ਪੰਜਾਹ ਦੇ ਕਰੀਬ ਬਿਲਡਿੰਗਾਂ ਨੂੰ ਕਿਹਾ ਗਿਆ ਕਿ ਇਹ ਰਿਸਕ ਦੇ ਉੱਤੇ ਆ। ਅੱਗ ਬਹੁਤ ਤੇਜ਼ੀ ਦੇ ਨਾਲ ਫੈਲ ਰਹੀ ਹੈ ਕਿਉਂਕਿ ਇੱਕ ਤੇ ਗਰਮੀ ਬਹੁਤ ਆ, ਦੂਜਾ ਸਾਰਾ ਕੁਝ ਘਾਹ ਫੂਸ ਤੇ ਬਾਕੀ ਸਾਰਾ ਕੁਝ ਸੁੱਕਾ ਪਿਆ। ਦਸ ਪਰਸੈਂਟ ਅੱਗ ਸਿਰਫ ਅਜੇ ਅੰਡਰ ਕੰਟਰੋਲ ਆ। ਇੱਕ ਤੇ ਅੱਗ ਤੇ ਅੱਗ ਜਿਹੜਾ ਨੁਕਸਾਨ ਕਰ ਰਹੀ ਹੈ, ਇਹਦਾ ਧੂੰਆਂ ਵੀ ਬਹੁਤ ਨੁਕਸਾਨ ਕਰ ਰਿਹਾ। ਧੂੰਆਂ ਕੀ ਕਰ ਰਿਹਾ? ਜਿੱਥੇ ਕਿਤੇ ਵੀ ਇਹ ਫੈਲ ਰਿਹਾ ਹੈ, ਉੱਥੇ ਉੱਥੇ ਏਅਰ ਕੁਆਲਿਟੀ ਦੇ ਉੱਤੇ ਮਾੜਾ ਅਸਰ ਪੈ ਰਿਹਾ, ਜਿਹੜੀ ਏਅਰ ਕੁਆਲਿਟੀ ਆ, ਔਰ ਫਾਇਰ ਫਾਈਟਰ ਬਹੁਤ ਜ਼ਬਰਦਸਤ ਤਰੀਕੇ ਨਾਲ ਇਹਦੇ ਤੇ ਫਾਈਟ ਕਰ ਰਹੇ ਆ। ਸਟੇਟ ਨੇ ਹੈਲੀਕਾਪਟਰ ਭੇਜੇ ਆ, ਛੇ ਸੌ ਫਾਇਰ ਫਾਈਟਰ ਭੇਜੇ ਆ, ਪੰਜਾਹ ਵਹੀਕਲ ਭੇਜੇ ਆ, ਕਿਸੇ ਨਾ ਕਿਸੇ ਤਰ੍ਹਾਂ ਅੱਗ ਨੂੰ ਰੋਕਿਆ ਜਾ ਸਕੇ। ਜਿਹੜਾ ਸਮਰ ਫਾਇਰ ਡੇਂਜਰ ਆ, ਉਹ ਆ ਇਸ ਸਾਲ ਜਿਹੜੀਆਂ ਪਹਿਲਾਂ ਅੱਗਾਂ ਲੱਗੀਆਂ, ਉਹਨਾਂ ਤੋਂ ਬਾਅਦ ਚਿੰਤਾ ਕਾਫੀ ਆ ਕਿ ਇਹਦੇ ਨਾਲ ਜਿਹੜਾ ਖੁਸ਼ਕ ਮੌਸਮ ਆ, ਕੁਝ ਵੀ ਹੋ ਸਕਦਾ। ਕੁਦਰਤ ਜਿਹੜੀ ਹੈ, ਜਿਹੜਾ ਵਾਤਾਵਰਨ ਆ ਨਾ, ਉਹ ਐਡਾ ਜ਼ਬਰਦਸਤ ਰੋਲ ਪਲੇ ਕਰ ਰਿਹਾ ਕਿ ਸਭ ਤੋਂ ਸੋਹਣੇ ਮੁਲਕ ਦੇ ਵਿੱਚ ਵੀ ਹਵਾ ਦੀ ਜਿਹੜੀ ਕੁਆਲਿਟੀ ਆ ਬਹੁਤ ਥੱਲੇ ਆ ਜਾਂਦੀ ਕਈ ਵਾਰੀ। ਜਿਹੜਾ ਮਤਲਬ ਅੱਗ ਲੱਗ ਗਈ, ਉਹਦੇ ਨਾਲ ਹਵਾ ਦੀ ਕੁਆਲਿਟੀ ਇੱਕਦਮ ਥੱਲੇ ਆ ਜਾਂਦੀ ਹੈ। ਜਿਹੜੇ ਬਜ਼ੁਰਗ ਨੇ, ਜੇ ਕਿਸੇ ਨੂੰ ਦਮਾ ਹੋਇਆ ਆ, ਕੋਈ ਨਿਆਣੇ ਨੇ, ਉਹਨਾਂ ਨੂੰ ਵੱਡਾ ਸੰਕਟ ਪੈ ਜਾ ਹੋ ਜਾਂਦਾ ਇਸ ਚੀਜ਼ ਦੇ ਨਾਲ। ਤੇ ਇਹ ਕੈਲੀਫੋਰਨੀਆ ਦੇ ਉੱਤੇ ਜਿਹੜੀ ਵੱਡੀ ਮਾਰ ਪਿਛਲੇ ਸਮੇਂ ਦੇ ਵਿੱਚ ਪਈ ਆ, ਉਹ ਜਿਹੜੀ ਵਾਈਲਡ ਫਾਇਰ ਦੀ ਜਾਂ ਕੁਦਰਤੀ ਆਫਤਾਂ ਦੀ ਇੱਕ ਵੱਡੀ ਮਾਰ ਆ ਇਹ ਸਾਰੇ ਕੁਛ ਦੇ ਉੱਤੇ। ਬੜਾ ਕੁਛ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਪਹਿਲੀਆਂ ਅੱਗਾਂ ਲੱਗੀਆਂ ਸੀ, ਉਹਦੇ ਤੇ ਰਾਜਨੀਤੀ ਵੀ ਹੋਈ ਆ। ਫੈਡਰਲ ਸਰਕਾਰ ਕਹਿੰਦੀ ਤੁਸੀਂ ਕੁਛ ਨਹੀਂ ਕਰਦੇ, ਕੈਲੀਫੋਰਨੀਆ ਕਹਿੰਦਾ ਵੀ ਅਸੀਂ ਕੁਛ ਕਰ ਰਹੇ ਹਾਂ ਤੇ ਪਿੱਛੋਂ support ਸਾਨੂੰ ਉਨੀ ਨਹੀਂ ਮਿਲ ਰਹੀ, ਸਾਡੀ ਫੰਡਿੰਗ ਕੱਟ ਕੀਤੀ ਜਾ ਰਹੀ ਆ। ਬਾਵਜੂਦ ਇਹ ਸਾਰੇ ਕੁਛ ਦੇ ਮਾਮਲਾ ਬਹੁਤ ਵੱਡਾ ਆ। ਇਸ ਵੇਲੇ ਜਿਹੜੀ ਅੱਗ ਲੱਗੀ ਆ, ਇਹ ਕਾਬੂ ਦੇ ਵਿੱਚ ਨਹੀਂ ਆ ਰਹੀ। ਆਸ ਕਰਦੇ ਹਾਂ ਕਿ ਜਲਦੀ ਕਾਬੂ ਦੇ ਵਿੱਚ ਆਊਗੀ ਤੇ ਕੋਈ ਸੁੱਖ ਦੀ ਖਬਰ ਸੁਣਨ ਨੂੰ ਮਿਲ ਸਕੇਗੀ। ਅਗਲੀ ਗੱਲ ਕੋਵਿਡ ਉੱਨੀ ਬਾਰੇ ਆ। ਕੋਵਿਡ ਉੱਨੀ ਨੇ ਆਇਆ, ਇਹਨੇ ਦੁਨੀਆ ਸਾਰੀ ਦੀ ਸਾਰੀ ਨੂੰ ਮਤਲਬ ਹਿਲਾ ਕੇ ਰੱਖ ਦਿੱਤਾ। ਕੀ ਕੁਛ ਹੋਇਆ ਆਪਾਂ ਸਾਰੇ ਉਸ ਸਮੇਂ ਨੂੰ ਜਾਣਦੇ ਆ। ਇਹ ਹੁਣ ਹਰ ਗਰਮੀਆਂ ਦੇ ਵਿੱਚ ਹੀ ਆਉਂਦਾ ਕੋਵਿਡ ਉੱਨੀ, ਹਰ ਸਮਰ ਦੇ ਵਿੱਚ ਹੀ ਇਹਦਾ ਵੱਖਰਾ ਰੂਪ ਸਾਹਮਣੇ ਆਉਂਦਾ। ਇਸ ਵਾਰੀ ਫੇਰ ਉਹੀ ਹਾਲ ਆ। ਇਹਦਾ ਇੱਕ ਵੇਰੀਐਂਟ ਦੱਸਦੇ ਆ, ਇਹਦੀ ਕਿਸਮ ਆ ਇੱਕ ਨਵੀਂ, ਉਹਨੂੰ ਕਹਿੰਦੇ N B dot one dot eight dot one ਤੇ ਦੂਜੇ ਨੂੰ ਕਹਿੰਦੇ ਆ ਐਕਸ ਐਫ ਜੀ। ਇਹ ਦੋ ਵੇਰੀਐਂਟ ਖਤਰਨਾਕ ਦੱਸੇ ਜਾ ਰਹੇ ਆ ਤੇ ਜਿਹੜੇ ਅਫੀਸ਼ੀਅਲਸ ਨੇ ਇਹਨੂੰ ਬਹੁਤ ਕਲੋਜ਼ਲੀ ਵਾਚ ਕਰ ਰਹੇ ਆ। ਇਹ ਬਹੁਤ ਜ਼ਿਆਦਾ ਕਾਮਨ ਸਿੰਪਟਮ ਨੇ ਇਹਦੇ ਵਿੱਚ। ਜਿਹੜੇ ਸਿੰਪਟਮ ਉਹੀ ਆ ਜਿਹੜੇ ਕੋਵਿਡ ਦੌਰਾਨ ਸੀਗੇ, ਆਪਾਂ ਸਾਰੇ ਜਾਣਦੇ ਹਾਂ। ਤੁਹਾਡਾ ਗਲਾ ਪੱਕਦਾ, ਤੁਹਾਨੂੰ ਬੁਖਾਰ ਹੁੰਦਾ, ਤੁਹਾਨੂੰ ਥਕਾਵਟ ਹੁੰਦੀ ਹੈ, ਤੁਹਾਨੂੰ ਖੰਘ ਆਉਂਦੀ ਹੈ, ਤੁਹਾਨੂੰ ਬਾਡੀ ਤੁਹਾਡੀ ਦੁਖਦੀ ਆ। ਕਈ ਵਾਰੀ ਜਿਹੜੀ ਰੇਜ਼ਰ ਬਲੇਡ ਥਰੋਟ, ਇੱਦਾਂ ਬਹੁਤ ਜ਼ਿਆਦਾ ਸੋਰ ਥਰੋਟ, ਗਲਾ ਬਹੁਤ ਜ਼ਿਆਦਾ ਪੱਕ ਜਾਂਦਾ, ਇੱਦਾਂ ਲੱਗਦਾ ਵੀ ਜਿਵੇਂ ਕੱਚ ਗਲੇ ਦੇ ਵਿੱਚ ਦੀ ਲੰਘ ਗਿਆ ਹੋਵੇ, ਇੰਨਾ ਜ਼ਿਆਦਾ ਦਰਦ ਕਰਦਾ ਆ। ਇਹ ਨਵੇਂ ਕੋਵਿਡ ਦੇ ਲੱਛਣ। ਜਿੱਦਾਂ ਪਹਿਲਾਂ ਦੱਸਿਆ, ਉੱਨੀ ਦੇ ਵਿੱਚ ਕੋਵਿਡ ਆਇਆ ਸੀ, ਇਸ ਕਰਕੇ ਕੋਵਿਡ ਉੱਨੀ ਇਹਦਾ ਨਾਮ ਪਿਆ ਸੀ। ਹਰ ਸਾਲ ਮੁੜ ਕੇ ਇਹਦੀ ਵੈਕਸੀਨ ਆ ਗਈ, ਠੀਕ ਠਾਕ ਹੋ ਗਿਆ, ਸਾਰਾ ਕੁਝ ਕਾਬੂ ਕਰ ਲਿਆ ਗਿਆ, ਪਰ ਇਹ ਹਰ ਸਾਲ ਆਪਣਾ ਰੂਪ ਬਦਲ ਕੇ ਆ ਰਿਹਾ। ਇਸ ਸਾਲ ਜਿਹੜਾ ਇਹਦਾ ਬਦਲਿਆ ਰੂਪ ਆ, ਉਹ ਦੱਸਦੇ ਆ ਕਿ ਥੋੜਾ ਜਿਹਾ ਖਤਰਨਾਕ ਆ, ਜਿਹੜਾ N B dot one dot eight dot one ਜਾਂ ਐਕਸ ਐਫ ਜੀ ਜਿਹੜੀ ਦੂਜੀ ਕਿਸਮ ਆ, ਇਹ ਕਿਸਮ ਦੱਸਿਆ ਜਾ ਰਿਹਾ ਕਿ ਥੋੜੀ ਜਿਹੀ ਜ਼ਿਆਦਾ ਖਤਰਨਾਕ ਤੇ ਫੈਲਦੀ ਬਹੁਤ ਤੇਜ਼ੀ ਦੇ ਨਾਲ। ਸਲਾਹ ਸਾਫ਼ ਤੌਰ ਦੇ ਉੱਤੇ ਉਹੀ ਅਫੀਸ਼ੀਅਲ ਨੇ ਦੁਬਾਰਾ ਦਿੱਤੀ ਆ ਕਿ ਮਤ ਸੋਚੋ ਕੋਵਿਡ ਚਲੇ ਗਿਆ, ਬਹੁਤ ਨੁਕਸਾਨ ਅਜੇ ਵੀ ਇਹ ਕਰ ਰਿਹਾ ਹੈ, ਤੁਹਾਨੂੰ ਹਜੇ ਵੀ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਲੋੜ ਆ। ਜੇ ਤੁਹਾਨੂੰ ਮਾੜਾ ਮੋਟਾ ਲੱਗਦਾ ਵੀ ਤੁਹਾਡਾ ਸਰੀਰ ਦੁਖਦਾ ਜਾਂ ਮਾੜਾ ਮੋਟਾ ਬਿਮਾਰੀ ਠਮਾਰੀ ਹੈ, ਫੌਰਨ ਕੋਵਿਡ ਟੈਸਟ ਕਰੋ। ਜੇ ਕੋਵਿਡ ਟੈਸਟ ਤੁਹਾਡਾ ਨੈਗੇਟਿਵ ਆਉਂਦਾ ਹੈ, ਚੌਵੀ ਤੋਂ ਅਠਤਾਲੀ ਘੰਟੇ ਦੇ ਦੌਰਾਨ ਦੂਜੀ ਵਾਰੀ ਫੇਰ ਕੋਵਿਡ ਟੈਸਟ ਕਰੋ। ਦੂਜੀ ਗੱਲ, ਮਾਸਕ ਪਾਓ ਆਪਣੇ, ਜਿਹੜਾ ਕਿਸੇ ਜੇ ਮਤਲਬ ਬੰਦ ਜਗ੍ਹਾ ਦੇ ਵਿੱਚ, ਉੱਥੇ ਵੀ ਜੇ ਕੋਈ ਭੀੜ ਵਾਲੀ ਜਗ੍ਹਾ ਹੈ ਜਾਂ ਜਿੱਥੇ ਵੈਂਟੀਲੇਸ਼ਨ ਪੂਰੀ ਨਹੀਂ ਹੈ, ਉੱਥੇ ਮਾਸਕ ਪਾਓ। ਫਰੈਸ਼ ਏਅਰ ਅੰਦਰ ਆਉਣ ਦਿਓ ਜਿੰਨੀ ਆਉਣ ਦੇ ਸਕਦੀ ਹੈ। ਐਂਟੀਵਾਇਰਲ ਮੈਡੀਸਨ ਲਓ ਜੇ ਤੁਹਾਨੂੰ ਲੋੜ ਆ, ਜੇ ਤੁਸੀਂ ਹਾਈ ਰਿਸਕ, ਹਾਈ ਰਿਸਕ ਦਾ ਮਤਲਬ ਜਾਂ ਤਾਂ ਬਜ਼ੁਰਗ ਆ ਤੁਸੀਂ, ਜਾਂ ਤੁਹਾਡੇ ਕੋਲ ਹੈਲਥ ਕੰਡੀਸ਼ਨ ਹੈ, ਜਾਂ ਤੁਸੀਂ ਵੈਕਸੀਨ ਨਹੀਂ ਲਵਾਈ। ਜਿਹੜੀ ਪੈਕਸਲੋਵਿਡ ਤੇ ਰੈਮਡੇਸੀਵੀਰ ਆ, ਇਹ ਇਹਦੇ ਵਿੱਚ ਹੈਲਪ ਕਰ ਸਕਦੇ ਆ। ਪੰਜ ਦਿਨ ਜਦੋਂ ਤੁਹਾਨੂੰ ਸਿੰਪਟਮ ਹੋ ਜਾਂਦੇ, ਇਹਨੂੰ ਸ਼ੁਰੂ ਕਰ ਲਓ ਤੇ ਘਰ ਰਹੋ। ਜੇ ਪੋਜ਼ਿਟਿਵ ਆ ਤੁਸੀਂ, ਬਿਮਾਰ ਆ ਤੇ ਮਾਸਕ ਪਾਓ। ਜਿਹੜੇ ਘਰ ਦੇ ਇਹਨੂੰ ਕਿਸੇ ਨਾ ਕਿਸ ਤਰ੍ਹਾਂ ਟਾਈਲਨੋਲ ਲੈ ਲਓ, ਮੈਂ ਜਿਹੜਾ ਮੈਂਥੋਲ ਹੈਗਾ ਆ ਉਹਨੂੰ ਲੈ ਲਓ, ਗਰਮ ਸੂਪ ਲੈ ਲਓ, ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਲੈਣ ਦੇ ਨਾਲ ਤੁਹਾਨੂੰ ਗਲੇ ਨੂੰ ਆਰਾਮ ਮਿਲ ਸਕਦਾ ਹੈ। ਕਿਉਂਕਿ ਇਹ ਸਮੱਸਿਆ ਜਿਹੜੀ ਖਾਸ ਤੌਰ ਦੇ ਉੱਤੇ ਇਸ ਵਾਰੀ ਕੋਵਿਡ ਦੀ, ਲੌਂਗ ਕੋਵਿਡ ਦੀਆਂ ਆਪਣੀਆਂ ਸਮੱਸਿਆਵਾਂ ਨੇ। ਕੋਵਿਡ ਤੋਂ ਬਾਅਦ ਇਹਦੀਆਂ ਸਟੱਡੀਜ਼ ਹਜੇ ਤੱਕ ਹੋ ਰਹੀਆਂ ਕਿ ਇਹਨੇ ਅਸਲ ਦੇ ਵਿੱਚ ਡੈਮੇਜ ਕਿੰਨਾ ਕੁ ਕੀਤਾ, ਜਾਂ ਇੱਦਾਂ ਕਹਿ ਲਓ ਕਿ ਇਹਨੇ ਨੁਕਸਾਨ ਕਿੰਨਾ ਕੀਤਾ। ਉਹ ਉਹਦੇ ਜਿਹੜੇ ਕੁਛ ਥਾਵਾਂ ਦੇ ਉੱਤੇ ਜਿਹੜੀ ਵੇਸਟ ਵਾਟਰ ਹੈਗੀ ਆ ਮੈਨੇਜਮੈਂਟ, ਉਹਨੂੰ ਦੇਖਿਆ ਜਾ ਰਿਹਾ, ਜਾਂ ਵੇਸਟ ਵਾਟਰ ਜਿਹੜੀ ਸਰਵੇਲੈਂਸ ਆ ਉਹਨੂੰ ਦੇਖਿਆ ਜਾ ਰਿਹਾ, ਤਾਂ ਕਿ ਉੱਥੋਂ ਪਤਾ ਲੱਗ ਸਕੇ ਕਿਹੜੇ ਇਲਾਕੇ ਦੇ ਵਿੱਚ ਕਿੰਨਾ ਕਿੰਨਾ ਕੋਵਿਡ ਇਸ ਵੇਲੇ ਆ ਰਿਹਾ। ਪਰ ਇਹਦੇ ਜਿਹੜੇ ਵੇਰੀਐਂਟ ਨੇ, ਕਿਉਂਕਿ ਕੋਵਿਡ ਅਸਲ ਦੇ ਵਿੱਚ ਕਰਦਾ ਕੀ ਹੈ, ਜਿਹੜਾ ਵਾਇਰਸ ਕਰ ਕੀ ਰਿਹਾ, ਜਦੋਂ ਇਹਦੀ ਵੈਕਸੀਨ, ਔਰ ਇੱਥੇ ਇੱਕ ਗੱਲ ਮਹੱਤਵਪੂਰਨ ਇਹ ਵੀ ਦੱਸਣ ਵਾਲੀ ਹੈ ਕਿ ਜਿਹੜੀ ਪਹਿਲੀ ਵੈਕਸੀਨ ਆ ਉਹ ਪੂਰੀ ਇਫੈਕਟਿਵ ਆ, ਤੇ ਫਾਲ ਦੇ ਵਿੱਚ ਇੱਕ ਹੋਰ ਵੈਕਸੀਨ ਇਹਦੀ ਅੱਗਿਓਂ ਆ ਰਹੀ ਹੈ ਜਿਹੜੀ ਅੱਗਿਓਂ ਇਹਦੇ ਤੋਂ ਬਚਾਅ ਕਰੂਗੀ। ਕੋਵਿਡ ਦਾ ਪ੍ਰੋਸੈਸ ਕੀ ਹੈ, ਵਾਇਰਸ ਦਾ ਪ੍ਰੋਸੈਸ ਕੀ ਆ, ਜਦੋਂ ਵੀ ਇੱਕ ਵੈਕਸੀਨ ਆਉਂਦੀ ਹੈ ਵਾਇਰਸ ਫੈਲਣਾ ਬੰਦ ਹੋ ਜਾਂਦਾ। ਇਹ ਕੁਦਰਤ ਦਾ ਕੋਈ ਇਸ ਤਰ੍ਹਾਂ ਦਾ ਵਰਤਾਰਾ ਹੈ ਕਿ ਜਦੋਂ ਵਾਇਰਸ ਨੂੰ ਲੱਗਦਾ ਕਿ ਮੈਂ ਫੈਲ ਨਹੀਂ ਰਿਹਾ, ਉਹ ਆਪਣਾ ਰੂਪ ਬਦਲ ਲੈਂਦਾ, ਤੇ ਜਦੋਂ ਆਪਣਾ ਰੂਪ ਬਦਲਦਾ ਆ, ਉਸ ਰੂਪ ਦੇ ਉੱਤੇ ਵੈਕਸੀਨ ਘੱਟ ਅਸਰ ਕਰਦੀ ਹੈ ਤੇ ਉਹ ਰੂਪ ਪਹਿਲਾਂ ਨਾਲੋਂ ਖਤਰਨਾਕ ਹੁੰਦਾ ਹੈ। ਤੇ ਇਹ ਜਿਹੜਾ ਨਵੇਂ ਹੁਣ ਵੇਰੀਐਂਟ ਸਾਹਮਣੇ ਆਏ ਆ, ਇਹ ਪਹਿਲਾਂ ਨਾਲੋਂ ਖਤਰਨਾਕ ਦੱਸੇ ਜਾ ਰਹੇ ਆ। ਹਰ ਵਾਰੀ ਆਉਂਦੇ ਆ, ਹਰ ਵਾਰੀ ਇਹਦਾ ਅਸਰ ਲੋਕਾਂ ਦੇ ਉੱਤੇ ਹੁੰਦਾ, ਹਰ ਵਾਰੀ ਵੈਕਸੀਨ ਲਵਾਉਂਦੇ ਆ। ਇਸ ਵਾਰੀ ਦੱਸਿਆ ਜਾ ਰਿਹਾ ਕਿ ਇਹਨੂੰ ਇਹ ਸੋਚ ਕੇ ਨਾ ਕਰੋ ਕਿ ਬਸ ਇਹ ਤਾਂ ਕੋਵਿਡ ਆਇਆ ਸੀ ਚਲੇ ਗਿਆ, ਹੁਣ ਕੋਵਿਡ ਕਰੋਨਾ ਹੈ ਨਹੀਂਗਾ। ਅਜੇ ਵੀ ਤੁਹਾਨੂੰ ਜੇ ਤੁਸੀਂ ਬਿਮਾਰ ਹੋ ਟੈਸਟ ਕਰੋ, ਨੈਗੇਟਿਵ ਆਉਂਦਾ ਚੌਵੀ ਤੋਂ ਅਠਤਾਲੀ ਘੰਟੇ ਬਾਅਦ ਦੁਬਾਰਾ ਕਰੋ, ਪੋਜ਼ੀਟਿਵ ਆਉਂਦਾ ਮਾਸਕ ਪਾ ਕੇ ਰੱਖੋ, ਤੇ ਤਾਂ ਕਿ ਦੂਜਿਆਂ ਨੂੰ ਇਹਦੇ ਤੋਂ ਬਚਾਇਆ ਜਾ ਸਕੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਕ ਵਾਰੀ ਇੱਥੇ ਹੀ ਸਮਾਪਤ ਕਰਦੇ ਹਾਂ, ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।